বাগি তুমি নিবে না তুমি তো কথা বল না তুমি কি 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 কথা বল ਕੀ ਕੀ ਕਹਿਣਾ ਚਾਹੋਗੇ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਮੈਂ ਬੱਸ ਬਰਮਾ ਮੁਰਾਦ ਨੂੰ ਮੋੜਾ ਭੇਜ ਦਵਾ ਬੱਸ ਹੋ ਗਿਆ ਗੱਡੀ ਘਟੀ ਆਮਲੀ ਗੱਡੀ ਆਈ ਯਾਰ ਫੇਰ ਰੱਬਾ ਤੇ ਗਲਤੀ ਮੰਨ ਦਿਓ ਆਪਦੀ ਤੇ ਗਲਤੀ ਮੰਨ ਦਿਓ ਆਪਦੀ ਕੱਲ ਤੇ ਕੀਤੀ ਪਰ ਬੈਨ ਨੇ ਜਿੰਨੀ ਇਹ ਕਹਿੰਦੇ ਉਨੀ ਗੱਲ ਸੀ ਅਸੀਂ ਦਾਤਾ ਪਿੰਡ ਦੇ ਰਹਿਣ ਵਾਲੇ ਤੇ ਤੁਹਾਡੀ ਲੜਕੀ ਨਾਲ ਗਲਤ ਕੰਮ ਹੋਇਆ ਕਿੰਨਾ ਵੱਲੋਂ ਕੀਤਾ ਕਿ ਤੁਹਾਨੂੰ ਕਿੱਥੇ ਪਤਾ ਲੱਗਿਆ ਮੇਰੇ ਹਸਬੈਂਡ ਵੱਲੋਂ ਸਰ ਮੇਰੀ ਸੈਕੰਡ ਮੈਰਿਜ ਹੋਈ ਹੈ ਮੈਂ ਆਪਣੀ ਬੇਟੀ ਨੂੰ ਲੈ ਕੇ ਇੱਥੇ ਆਈ ਸੀ ਨਾਲ ਪਹਿਲੇ ਹਸਬੈਂਡ ਤੋਂ ਸੀਗੀ ਮੇਰੀ ਬੇਟੀ ਇਹਨਾਂ ਨੇ ਮੇਰੀ ਬੇਟੀ ਨਾਲ ਗਲਤ ਕੰਮ ਕੀਤਾ ਜੀ ਤੁਹਾਨੂੰ ਕਿਦੋਂ ਪਤਾ ਲੱਗਿਆ ਤੁਹਾਨੂੰ ਪਰਸੋਂ ਚੌਥੇ ਪਤਾ ਲੱਗਿਆ ਸੀਗਾ ਜੀ ਪਰਸੋਂ ਕੰਪਲੀਟ ਹੋਈ ਆ ਗੁੜੀਆਂ ਨੇ ਕੰਪਲੀਟ ਕੀਤੀ ਆ ਜੀ ਕੀ ਕਿਹਾ ਕਿ ਕੁੜੀ ਠੋਕ ਹਾਂਜੀ ਇਹਨੇ ਕੀ ਕਿਆ ਤੁਹਾਨੂੰ ਕੁੜੀਆਂ ਨੇ ਕਿਹਾ ਕਿ ਮੇਰ ਨਾਲ ਗਲਤ ਕੰਮ ਕਰਦੇ ਆ ਕੋਈ ਦਰਗੋਦ ਕਰਨ ਕੋਈ ਹਾਂਜੀ ਉਹ ਕਹਿੰਦੀ ਮੈਨੂੰ ਕਹਿੰਦੇ ਤੇ ਜੇ ਤੁਹਾਡੀ ਮੰਮੀ ਨੂੰ ਦੱਸਿਆ ਜਾਂ ਕਿਸੇ ਨੂੰ ਵੀ ਦੱਸਿਆ ਮੈਂ ਤੈਨੂੰ ਗਲਾ ਘੁੱਟ ਕੇ ਮਾਰ ਦੂੰ ਨਾਲੇ ਤੇਰੀ ਮੰਮੀ ਨੂੰ ਮੈਨੂੰ ਫਾਂਸੀ ਹੋ ਜਾਊਗੀ ਆਪਣਾ ਘਰ ਖਰਾਬ ਹੋ ਜਾਊਗਾ ਉਹ ਕੁਵਾਰਾ ਸੀ ਹਾਂਜੀ ਪਹਿਲਾਂ ਉਹ ਕੁਵਾਰਾ ਸੀ ਕਿ ਮੇਰੇ ਬੇਟਾ ਹੋਇਆ ਇਹਨਾਂ ਤੋਂ ਤੇ ਕਿੰਨੇ ਕਰ ਹੋਇਆ ਤੁਹਾਡੇ ਨਾਲ 13 ਸਾਲ ਹੋ ਗਏ ਜੀ 13 ਸਾਲ ਇਹ ਵੀ ਕਿੰਨੇ ਪਾਲ ਹੋ ਗਏ ਤੇ ਗਲਤ ਕੰਮ ਕਰਦੇ ਗੁੜੀਆਂ ਨੇ ਜਦੋਂ ਸਾਬੀਰ ਜੀ ਕਹਿੰਦੀ 3 ਸਾਲ ਹੋ ਗਏ ਵੀ ਪਹਿਲਾਂ ਛੇੜਖਾਨੀਆਂ ਕਰਦਾ ਸੀਗਾ ਹੁਣ ਮੇਰੇ ਨਾਲ ਗਲਤ ਕੰਮ ਕਰਦਾ ਸੀ ਪਹਿਲਾਂ ਤਾਂ ਸਿਰਦੀ ਛੇੜਖਾਨੀ ਕਰਦਾ ਸੀ ਮੇਰੇ ਨਾਲ ਕੁਝ ਕੋਈ ਹੋਰ ਨਹੀਂ ਦੱਸਿਆ ਕਿ ਤੁਹਾਨੂੰ ਨਹੀਂ ਵੀਰ ਜੀ ਮੈਨੂੰ ਮੈਨੂੰ ਗੁੜੀਆਂ ਨੇ ਦੱਸਿਆ ਮੈਂ ਕਿਹਾ ਕੋਈ ਗੱਲ ਨਹੀਂ ਬੇਟਾ ਆਪਾਂ ਇਹਨੂੰ ਪਹਿਲਾਂ ਫੜਦੇ ਆਂ ਵੀ ਕੀ ਕਰਦਾ ਮੈਨੂੰ ਉਹਨੂੰ ਵੇਖਣ ਤੋਂ ਮੈਂ ਪੁੱਛਿਆ ਵੀਰ ਜੀ ਮੈਨੂੰ ਇਹਨਾਂ ਨੇ ਕੁੱਟਿਆਂ ਨਾਲੇ ਗਾਲਾਂ ਕੱਢੀਆਂ ਤੇ ਹੁਣ ਤੁਹਾਡੇ ਵੱਲੋਂ ਕੋਈ ਜਾਂ ਜਾਂ ਤੇ ਕੀ ਕੀ ਅਗਲੀ ਕਾਰਵਾਈ ਹੋਣੀ ਬਸ ਮੈਂ ਤਾਂ ਇਹ ਚਾਹੁੰਦੀ ਕਿ ਇਹਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਵੇ ਕਿਹੜਾ ਹੋਰ ਕੋਈ ਪਿਓ ਨਾ ਇਹ ਕਰ ਸਕੇ ਨਾ ਥਕਾ ਤੇ ਨਾ ਮਤਰੇ ਆ ਵੀ ਇਹਨੂੰ ਫਾਂਸੀ ਹੋਵੇ ਇਹਨੂੰ ਸਜ਼ਾ ਆਵੇ ਮੇਰੇ ਬੇਟੀ ਨੂੰ ਇਨਸਾਫ਼ ਦਿਵਾਓ ਕੀ ਅਜ ਹੋਇਆ ਕੀ ਇਹ ਦੁਨੀਆ ਦੇ ਬੋਲ ਜੀ ਬਹੁਤ ਹੀ ਕਲਾਉਣੀ ਹਰਕਤ ਕੀਤੀ ਜਾਂ ਕਰਕੇ ਸਾਡੇ ਪਿੰਡ ਦੇ ਮੁੰਡੇ ਨੇ ਜਾਨਕਾ ਪਿਓ ਹੀ ਬਣਿਆ ਸੀਗਾ ਪਿਓ ਸੀਗਾ ਮਤਰਈ ਉਹਦੀ ਕੁੜੀ ਸੀਗੀ ਇੱਥੋਂ ਜਨ ਉਹਦਾ ਦੂਜਾ ਵਿਆਹ ਸੀ ਤੇ ਘਰ ਵਾਲੀ ਦਾ ਤੇ ਦੋਸਾਲੇ ਨਾਲ ਆਈ ਸੀ ਤੇ ਸਾਨੂੰ ਉਹਦਾ ਤੇਰਾ ਪਹਿਲਾ ਕਿਉਂ ਨਹੀਂ ਪਤ ਲੱਗਾ ਸਾਨੂੰ ਪਤ ਲਾ ਸੱਸੀ ਦਾ ਸਿਰ ਪਉਦੀ ਉਹਦੀ ਸਪੋਰਟ ਜਣੀ ਆ ਕੁੜੀ ਦੀ ਸਪੋਰਟ ਚ ਆਏ ਆ ਵੀ ਉਹਨੂੰ ਜਿਹੜਾ ਦਰਿੰਦਿਆਂ ਨੂੰ ਵੱਧ ਤੋਂ ਵੱਧ ਸਹਾਇਤਾ ਦਿੱਤੀ ਯਾਰ ਥਾਂਸੀ ਸਜ਼ਾ ਦਿਓ ਯਾਰ ਇਹ ਸਾਨੂੰ ਮੌਕਾ ਮਲੇ ਅਸੀਂ ਬੜ ਦੇਾਂਗੇ ਚੌਂਚ ਖੜਾ ਕੇ ਉਹਨੂੰ ਇਹ ਉਹਦੀ ਸਜ਼ਾ ਕੁੜੀ ਆ ਦੋ ਸਾਲ ਦੀ ਆਈ ਸੀ ਚਾਰ ਸਾਲ ਹੋ ਗਏ ਕੁੜੀ ਦਾ ਸੋ ਕਿੰਨੀ ਉਮਰ ਕੁੜੀ ਦਿਖਣਾ ਕੁੜੀ ਦੀ 15 ਸਾਲਾਂ ਦੀ ਹਾਂ 4 ਸਾਲ ਹੋ ਗਏ 15 ਸਾਲ ਦੀ ਕੁੜੀ ਕਿਵੇਂ ਦਿੱਤਾ ਤੁਹਾਨੂੰ ਕਿਵੇਂ ਪਤਾ ਲੱਗਾ ਕੁੜੀ ਨੇ ਗਾਂ 112 ਨੰਬਰ ਤੇ ਕਾਲ ਕੀਤੀ ਚੰਡੀਗੜ੍ਹ ਉੱਥੋਂ ਫਿਰ ਅਸੀਂ ਸ੍ਰੀ ਸਾਹਿਬ ਨੂੰ ਕਾਲ ਆਈ ਐਸਵੀ ਸਾਹਿਬ ਨੇ ਕੱਲ ਭੇਜੇ ਸਾਡੇ ਐਸ.ਐਚ. ਸਾਹਿਬ ਮੈਨਾ ਸੀਗਾ ਹਰਵਿੰਦਰ ਸਿੰਘ ਮੰਡ ਉਹਨਾਂ ਨਾਲ ਜਾ ਕੇ ਨੂੰ ਚੱਕ ਕੇ ਲੈ ਕੇ ਆਂਦਾ ਬਾਅਦ ਸਾਨੂੰ ਜਦੋਂ ਗੱਲ ਦਾ ਪਤਾ ਲੱਗਾ ਫੇਰ ਜਾਣ ਕੇ ਅਸੀਂ ਕਿਹਾ ਵੀ ਵੱਧ ਤੋਂ ਵੱਧ ਸਜ਼ਾ ਦੇਓ ਇਹਨੂੰ ਸਾਰੀ ਪਿੰਡ ਦੀ ਪੰਚਾਇਤ ਬਾਤੀ ਬਤਾਉਂਦੀ ਸਜਣਾ ਆ ਤੇ ਅਸੀਂ ਇਹੀ ਕਰਦੇ ਆ ਵੀ ਇਹਨੂੰ ਫਾਂਸੀ ਸਜ਼ਾ ਦਿੱਤੀ ਜਾਂਦਾ ਉਹ ਡਰੋਂਦਾ ਹੁੰਦਾ ਸੀ ਕੁੜੀ ਨੂੰ ਹਾਂ ਕੁੜੀ ਡਰੋਂ ਜੇ ਫੇਰ ਤੇਰੇ ਨਾਲ ਬਜਨ ਕੇ ਮਾਰ ਦੂੰਗਾ ਕਲਾ ਕੁੱਟ ਗਿਆ ਕਰੂੰਗਾ ਇਸੋ ਵੀਡੀਓ ਵੀ ਕੋਈ ਸਾਹਮਣੇ ਆਈ ਹੋਈ ਐ ਇੱਕ ਤੇ ਵਿਆਹ ਦਿਖਾਉਣ ਜੋ ਨਹੀਂ ਵੀਡੀਓ ਹੋਊਗਾ ਕੰਮ ਕੀ ਕਰਦਾ ਹੋ ਕੰਮ ਟੀਲਰ ਦਾ ਕੰਮ ਕਰਦਾ ਸੀ ਟੀਲਰ ਦਾ ਕੰਮ ਕਰਦਾ ਸੀ ਤੇ ਉਹ ਘਰਪੁਰ ਵੀ ਆਉਣ ਹੀ ਨਾ ਪਾਇਆ ਸੀਗਾ ਤੇ ਮਾਪੇਓ ਪਹਿਲਾਂ ਮਰੇ ਹੋਇਆ ਜੀ ਜਿੱਦੋਂ ਉਹ ਕੀ ਵਿਆਹ ਹੋਇਆ ਮੇਰੇ ਜਿੱਦਾ ਵਿਆਹ ਹੋਇਆ 13 ਸਾਲ ਹੋ ਗਏ ਵਿਆਹ ਹੋ ਗਿਆ